ਨੇ ਗਏ ਸੀਗੇ ਐਸਐਚਓ ਸਾਹਿਬ ਕੋਲ ਇਹ ਕੰਪਲੀਟ ਦੇਣ ਵੀ ਜੋ ਤੁਹਾਡੇ ਆਪਣੇ ਟ੍ਰੈਫਿਕ ਇੰਚਾਰਜ ਨੇ ਉਹਨਾਂ ਦੇ ਥੱਲੇ ਜੋ ਵੀ ਕੌਨਸਟੇਬਲ ਆ ਉਹ ਸਾਡੇ ਸਿੰਘਾਂ ਨੂੰ ਨਜਾਇਜ਼ ਘੇਰੇ ਜਦੋਂ ਪਹਿਲੀ ਵਾਰ ਉਹਨਾਂ ਨੇ ਘੇਰੇ ਆ ਅਸੀਂ ਕੁਝ ਨਹੀਂ ਕਿਹਾ ਹੈਗਾ ਚਲੋ ਅਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਚਲਾਨ ਕਰਨਾ ਚਲਾਨ ਕਰ ਦਿਓ ਪਰ ਇਹ ਨਾ ਕਹੋ ਵੀ ਸਿੰਘ ਆਸ਼ਕੀ ਕਰਦੇ ਨੇ ਮੋੜ ਸਤੇ ਤਿੰਨ ਜਣੇ ਚੜੇ ਆਉਂਦੇ ਸੀ ਤੇ ਇਹਨਾਂ ਦਾ ਰੋਕਿਆ ਤੇ ਇਹਨਾਂ ਦੇ ਕਾਜ ਪੱਤਰ ਟੈਕ ਤੇ ਜਿਨ੍ਹਾਂ ਨੂੰ ਕਾਜ ਪੱਤਰ ਬਿਲਕੁਲ ਨਹੀਂ ਸੀ ਤੇ ਇਸ ਦਾ ਅਸੀਂ ਬਦੌਰਨ ਦਾ ਅਪਡੇਟ ਕਰਾਣ ਕਰਤਾ ਸਿੰਗਾ ਦਾ ਹੈਗਾ ਹੀ ਆ ਵੀ ਇਕੱਠੇ ਹੋ ਕੇ ਜਾਣਾ ਹੀ ਅਸੀਂ ਪੁੱਛਣਾ ਵੀ ਭਾਈ ਸਾਡਾ ਸਿੰਘ ਕਿੱਥੇ ਗਲਤ ਹੈ ਜੇ ਸਾਡਾ ਉੱਥੇ ਸਿੰਘ ਗਲਤ ਹੁੰਦਾ ਅਸੀਂ ਸਿੰਘ ਨੂੰ ਆਪਣੇ ਨੂੰ ਕਹਿੰਦੇ ਕੂਰ ਦੇ ਇਹਨੂੰ ਬੋਲਦੇ ਵੀ ਤੂੰ ਬਾਣਾ ਪਾਗੇ ਇਹ ਕੀ ਕਰਦਾ ਹੈ ਉਹਨਾਂ ਅੱਗੇ ਜਾ ਕੇ ਆਪਣੇ ਸਬਾਤਰ ਕੋਈ ਸਿੰਘ ਸੀਗੇ ਉਹਨਾਂ ਨੂੰ ਇਕੱਠੇ ਕਰਕੇ ਸਾਡੇ ਕੋਲ ਆਇਆ ਤੇ ਸਾਡੇ ਕੋਲੇ ਹੋ ਕੇ ਵੀ ਸਾਡਾ ਨੰਬਰਡੇਟ ਦਾ ਕਰਾਣ ਕਿਉਂ ਕੀਤਾ ਜੀ ਵਾਈਬਰ ਜੀ ਦਾ ਖਾਲਸਾ ਵਾਈਬਰ ਜੀ ਕੀ ਫਤਿਹ ਭਾਈ ਬਾਸ ਸਿੰਘ ਖਾਲਸਾ ਜੀ ਮੇਰਾ ਨੋਆ ਦਲਪੰਥ ਅਰਬਾ ਖਰਬਾ 96 ਕਰੋੜੀ ਤਰਨਾ ਦਲ ਬਾਬਾ ਰਾਜਾ ਰਾਜ ਜੀ ਵੱਲੋਂ ਸਮਰਾਲੇ ਦੀ ਜਥੇਦਾਰੀ ਸੌਂਪੀ ਹੋਈ ਹੈ ਸਾਨੂੰ ਅੱਜ ਅਸੀਂ ਥਾਣੇ ਗਏ ਸੀਗੇ ਐਸ ਐਚਓ ਸਾਹਿਬ ਕੋਲ ਇਹ ਕੰਪਲੇਂਟ ਦੇਣ ਕਿ ਜੋ ਤੁਹਾਡੇ ਆਪਣੇ ਟ੍ਰੈਫਿਕ ਇੰਚਾਰਜ ਨੇ ਉਹਨਾਂ ਦੇ ਥੱਲੇ ਜੋ ਵੀ ਕਾਂਸਟੇਬਲ ਆ ਉਹ ਸਾਡੇ ਸਿੰਘਾਂ ਨੂੰ ਨਜਾਇਜ਼ ਘੇਰ ਰਿਹਾ ਜਦੋਂ ਪਹਿਲੀ ਵਾਰ ਉਹਨਾਂ ਨੇ ਘੇਰੇ ਆ ਅਸੀਂ ਕੁਝ ਨਹੀਂ ਕਿਹਾ ਹੈਗਾ ਚਲੋ ਅਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਚਲਾਨ ਕਰਨਾ ਚਲਾਨ ਕਰ ਦਿਓ ਪਰ ਇਹ ਨਾ ਕਹੋ ਵੀ ਸਿੰਘ ਆਸ਼ਕੀ ਕਰਦੇ ਨੇ ਸਿੰਘਾਂ ਨੇ ਕਦੇ ਆਸ਼ਕੀ ਨਹੀਂ ਕੀਤੇ ਸਿੰਘਾਂ ਹਰੇਕ ਤੀਆਂ ਪਹਿਣਾ ਤੀ ਪਹਿਣ ਦੀ ਤਰ੍ਹਾਂ ਕਹਿੰਦੇ ਨੇ ਇਹ ਨਾ ਹੋਵੇ ਵੀ ਸਾਡੇ ਸਿੰਘ ਨੂੰ ਘੇਰ ਕੇ ਤੁਸੀਂ ਕਹੋ ਆਸ਼ਕੀ ਕਰਦੇ ਹੋ ਐ ਕਰ ਦਿਓ ਫਿਰ ਤਾਂ ਸਿੰਘਾਂ ਦਾ ਹੈਗਾ ਹੀ ਆ ਵੀ ਇਕੱਠੇ ਹੋ ਕੇ ਜਾਣਾ ਹੀ ਆ ਅਸੀਂ ਪੁੱਛਣਾ ਵੀ ਭਾਈ ਸਾਡਾ ਸਿੰਘ ਕਿੱਥੇ ਗਲਤ ਜੇ ਸਾਡਾ ਉੱਥੇ ਸਿੰਘ ਗਲਤ ਹੁੰਦਾ ਅਸੀਂ ਸਿੰਘ ਨੂੰ ਆਪਣੇ ਨੂੰ ਕਹਿੰਦੇ ਕੂਰ ਦੇ ਇਹਨੂੰ ਬੋਲਦੇ ਵੀ ਤੂੰ ਬਾਣਾ ਪਾ ਕੇ ਇਹ ਕੀ ਕਰਦਾ ਹੈ ਤੇ ਉਤੋਂ ਬਾਅਦ ਉਹਨਾਂ ਨੇ ਕਿਹਾ ਬੋਕਸਰ ਮੋਟਰਸਾਈਕਲ ਫੜਿਆ ਸਾਡੇ ਸਿੰਘ ਦਾ ਅਸੀਂ ਉਹਨਾਂ ਨੂੰ ਕਿਹਾ ਸਤਿਵੰਤ ਜੀ ਸਾਡੇ ਨੰਬਰ ਪਲੇਟ ਨਹੀਂ ਹੈਗੀ ਤੁਸੀਂ ਇਹਦਾ ਚਲਾਨ ਕਰ ਦਿਓ ਉਹ ਕਹਿੰਦੇ ਅਸੀਂ ਚਲਾਨ ਕਰਤਾ ਆਰਸੀ ਦੇ ਦਿਓ ਚਲਾਨ ਭੁਗਤ ਲਓ ਮਾ ਜੀ ਠੀਕ ਆ ਸਤਿਵੰਤ ਉਥੇ ਹੀ ਇੱਕ ਸਪਲੈਂਡਰ ਨੀਲੇ ਕਲਰ ਦਾ ਮੋਟਰਸਾਈਕਲ ਖੜਾ ਸੀ ਜੋ ਉਹਨਾਂ ਦੇ ਮਲਾਜ਼ਮ ਦਾ ਸੀਗਾ ਤੇ ਅਸੀਂ ਉਹਨਾਂ ਨੂੰ ਇਹ ਵੀ ਬੇਨਤੀ ਕੀਤੀ ਆ ਵੀ ਤੁਸੀਂ ਇਹ ਜਿਹੜੀ ਨੰਬਰ ਪਲੇਟ ਆ ਹਾਈ ਸਕਿਉਰਿਟੀ ਸਰਕਾਰ ਨੇ ਕਿਹਾ ਹੋਇਆ ਸਾਡੇ ਬਕਾਇਦਾ ਗੱਡੀਆਂ ਮੋਟਰਸਾਈਕਲਾਂ ਤੇ ਹਾਈ ਸਕਿਉਰਿਟੀ ਨੰਬਰ ਪਲੇਟ ਲੱਗੀ ਹੋਈ ਆ ਤੇ ਅਸੀਂ ਕਹੇ ਇਹ ਤੁਹਾਨੂੰ ਵੀ ਲਗਾਉਣੀ ਚਾਹੀਦੀ ਹੈ ਵੀ ਤੁਸੀਂ ਇਹ ਮੋਟਰਸਾਈਕਲ ਦਾ ਵੀ ਚਲਾਨ ਕਰੋ। ਏਐਸਆਈ ਸਾਹਿਬ ਨੇ ਵਿਸ਼ਵਾਸ ਦਿਵਾਇਆ ਸਾਨੂੰ ਉਹ ਕਹਿੰਦੇ ਅਸੀਂ ਖੁਦ ਇਹ ਮੋਟਰਸਾਈਕਲ ਦਾ ਚਲਾਨ ਕਰਾਂਗੇ। ਜਦੋਂ ਅਸੀਂ ਥੋੜੇ ਦਾ ਕੀਤਾ ਤਾਂ ਅਸੀਂ ਆਪਣੀ ਗਲਤੀ ਵੀ ਮੰਨਾਂਗੇ। ਤਾਂ ਉਹਨਾਂ ਨੇ ਆਪਣੇ ਮੋਟਰਸਾਈਕਲ ਦਾ ਚਲਾਨ ਕੀਤਾ ਤੇ ਸਾਡੇ ਨਾਲ ਸਹਿਮਤੀ ਪ੍ਰਗਟਾਈ। ਅੱਗੇ ਤੋਂ ਅਸੀਂ ਉਹਨਾਂ ਨੂੰ ਬੇਨਤੀ ਕੀਤੀ ਹੈ ਸਾਡਾ ਕੋਈ ਵੀ ਸਿੰਘ ਜੇ ਗਲਤੀ ਕਰਦਾ ਆ ਤੁਸੀਂ ਸਾਡਾ ਨੰਬਰ ਲਓ ਅਸੀਂ ਤੁਹਾਡਾ ਨੰਬਰ ਲੈ ਲੈਂਦੇ ਆ ਤੁਸੀਂ ਸਾਡਾ ਨਾਮ ਲਓ ਤੁਹਾਨੂੰ ਫੋਨ ਕਰ ਦਿੰਦੇ ਆ ਵੀ ਭਾਈ ਸਾਨੂੰ ਦੱਸੋ ਸਾਡਾ ਕੋਈ ਸਿੰਘ ਗਲਤੀ ਕਰਦਾ ਆ ਅਸੀਂ ਆਪਣੇ ਸਿੰਘ ਨੂੰ ਅਸੀਂ ਆਪ ਘੂਰਨ ਦੇ ਹੱਕਦਾਰ ਆ। ਸਾਡੇ ਕੋ ਸਾਡੇ ਆਸ-ਪਾਸ ਸਮਰਾਲੇ ਰਹਿੰਦੇ ਨੇ ਹੁਣ ਸਾਡੇ ਕੋਲ ਇਹ ਤਾਂ ਹੈ ਨਹੀਂ ਵੀ ਅਸੀਂ ਆਸ਼ਕੀਆ ਹੀ ਕਰਨੀਆਂ ਨੇ ਸਿੰਘਾਂ ਦੇ ਕੰਮ ਨੇ ਤਾਂ ਸਾਡੇ ਵੀਰ ਜੀ ਨੇ ਵੱਡੇ ਇਹਨਾਂ ਦੀ ਸਿੰਘ ਵੇਖ ਰਹੀ ਆ ਇਹਨਾਂ ਨੇ ਬੱਸ ਸਟੈਂਡ ਜਾਣਾ ਹੁੰਦਾ ਆਪਣਾ ਇਹਨਾਂ ਨੇ ਖਮਾਣੋ ਕੋਈ ਚੰਡੀਗੜ੍ਹ ਕਿਤੇ ਆਪਣਾ ਕੇਕ ਵਗੈਰਾ ਭੇਜਣਾ ਕੁਝ ਵੀ ਭੇਜਣਾ ਬੱਸ ਰਾਈ ਭੇਜ ਰਹੇ ਨੇ ਇਹਦਾ ਮਤਲਬ ਇਹ ਥੋੜੀ ਵੀ ਇਹ ਆਸ਼ਕੀ ਕਰ ਰਹੇ ਨੇ ਇਹ ਵੀਰ ਵਿਆਹਿਆ ਹੋਇਆ ਦੋ ਬੱਚਿਆਂ ਦਾ ਬਾਪ ਹੈ ਇਹ ਇਹ ਕਹਿਣਾ ਬਹੁਤ ਗਲਤ ਗੱਲ ਆ ਵੀ ਆਸ਼ਕੀ ਕਰਦ ਨੇ ਇਹ ਬੇਨਤੀ ਹੈ ਸਾਡੀ ਸਰਕਾਰ ਨੂੰ ਐਸਐਚਓ ਸਾਹਿਬ ਨੂੰ ਐਸਐਚਓ ਸਾਹਿਬ ਧਰਨੇ ਤੇ ਗਏ ਉਹ ਤੀ ਤਾਂ ਕਿ ਸਾਨੂੰ ਮਿਲੇ ਨਹੀਂਗੇ ਐਸੇ ਤਿੰਦਰ ਸਾਹਿਬ ਸਾਨੂੰ ਮਿਲੇ ਤੇ ਸਾਡੀ ਬੇਨਤੀ ਹੈ ਵੀ ਸਿੰਘ ਨੂੰ ਘੇਰੋ ਅਸੀਂ ਨਹੀਂ ਕਹਿੰਦੇ ਜਿਹੜਾ ਗਲਤ ਆ ਉਹਦਾ ਚਲਾਨ ਕਰੋ ਬਖੂਬੀ ਚਲਾਨ ਕਰੋ ਪਰ ਇਹ ਨਾ ਕਹੋ ਵੀ ਆਜ ਕੀ ਕਰਦੇ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਪਤੰਗ ਕਿਰਾ ਸਿੰਘ ਐਸਆਈ ਟ੍ਰੈਫਿਕ ਅਧਿਕਾਰੀ ਸਮਰਾਲਾ ਕੀ ਹੋਈਗੀ ਕਿ ਦੱਸਾਂਗੇ ਇਹ ਇੱਕ ਆ ਮੋਟਰਸਾਈਕਲ ਸੀਗਾ ਆ ਸਾਹਮਣੇ ਖੜਾ ਹੈ ਬਿਦੌਟ ਨੰਬਰ ਪਲੇਟ ਸੀਗਾ ਜਿਹਦੇ ਤਿੰਨ ਜਣੇ ਚੜੇ ਹੁੰਦੇ ਸੀ ਅਸੀਂ ਇਹਨਾਂ ਦਾ ਰੋਕਿਆ ਤੇ ਇਹਨਾਂ ਦੇ ਕਾਜ ਪੱਤਰ ਟੈਕ ਤੇ ਜਿਨ੍ਹਾਂ ਕੋਲ ਕਾਜ ਪੱਤਰ ਬਿਲਕੁਲ ਨਹੀਂ ਸੀਗੇ ਤੇ ਇਸ ਦਾ ਅਸੀਂ ਬਦੌੜ ਨੰਬਰ ਅਪਡੇਟ ਚਲਾਣ ਕਰਤਾ ਤੇ ਉਹਨੂੰ ਪੁੱਛਿਆ ਵੀ ਆਰਸੀ ਬਾਰੇ ਉਹ ਕਹਿੰਦਾ ਆਰਸੀ ਘਰ ਪਈ ਹੈ ਉਹਨੂੰ ਟਾਈਮ ਦਿੱਤਾ ਵੀ ਚਲੋ ਤੂੰ 5-10 ਮਿੰਟ ਦੇ ਵਿੱਚ ਵਿੱਚ ਆਪਣੀ ਆਰਸੀ ਲਿਆ ਤੇਰਾ ਮੋਬਾਈਲ ਭੇਜਦਾ ਉਹਨਾਂ ਅੱਗੇ ਜਾ ਕੇ ਆਪਣੇ ਸਬਾਥਰਨ ਕੋਈ ਸਿੰਘ ਸੀਗੇ ਉਹਨਾਂ ਨੂੰ ਇਕੱਠੇ ਕਰਕੇ ਸਾਡੇ ਕੋਲ ਆਇਆ ਤੇ ਸਾਡੇ ਕੋਲੇ ਹੋ ਕੇ ਵੀ ਸਾਡਾ ਨੰਬਰ ਪਲੇਟ ਦਾ ਚਰਾਣ ਕਿਉਂ ਕੀਤਾ ਜੀ ਤੇ ਸਾਡੇ ਸਿੰਘਾਂ ਨੂੰ ਕਿਉਂ ਰੋਕਦੇ ਤੁਸੀਂ ਸਾਡੇ ਸਿੱਖਾਂ ਨੂੰ ਨਾ ਰੋਕਿਆ ਜੀ ਅਹੀ ਤਾਂ ਕਿਉਂ ਐ ਵੀ ਕਾਹੀ ਨਹੀਂ ਭਾਈ ਕਾਨੂੰਨ ਸਾਰੇ ਨਹੀਂ ਕੋਜਾ ਪੇਪਰ ਚੈੱਕ ਵੀ ਕਰਨੇ ਜਿਹਦੇ ਕੋਈ ਨਹੀਂ ਪੇਪਲ ਹੋਇਆ ਉਹ ਦਾ ਤਰਾਨਾ ਕਟਿਆ ਉਹ ਕਾਨੂੰਨੀ ਕਾਰਵਾਈ ਬਣਦੀ ਜੀ ਉਹ ਬੋਡੂ ਬੋਡਰ ਮੋਟਰ ਬੋਰਡ ਦੇ ਇਹਦਾ ਅਜੇ ਫਿਰ ਨਾਲ ਤਰਾਨਾ ਕੀਤਾ ਬਰਡ ਨੰਬਰ ਪਲੇਟ ਇਹਦੀ ਆਰ.ਸੀ. ਹਾਂ ਜੇ ਕਿਹਦੇ ਆ ਸੀ ਮੋਟਰ ਤੇ ਨਾ ਜਾਣੇ ਕਿਹਦੇ ਦੇ ਇਹ ਹੁਣ ਤੁਹਾਨੂੰ ਪੁੱਛੇ ਅਸੀਂ ਭਾਗ ਸਿੰਘਾ ਵੱਲੋਂ ਤਾਂ ਇਹ ਕਹਿੰਦੇ ਆਰ.ਸੀ. ਹੀ ਦੇ ਜਣੇ ਤੁਹਾਨੂੰ ਭਾਈ ਤਰਾਨਾ ਹੋਇਆ ਜਿਹੜਾ ਮੋਟਰਸਾਈਕਲ ਸਾਡਾ ਤੇ ਹੁਣ ਕਿਵੇਂ ਨੇ ਉਹਦੇ ਇਹਨਾਂ ਨੂੰ ਮੈਂ ਗਲਤ ਕੋਈ ਨਹੀਂ ਬੋਲਿਆ ਗਲਤ ਤਾਂ ਤਾਂ ਬੋਲਣਗੇ ਜੇ ਅਸੀਂ ਕਿਸੇ ਦੇ ਨਾਲ ਗਲਤ ਕਰਾਂਗੇ ਹਾਂ ਜਿਹੋ ਟੇ ਮੈਨੂੰ ਉਹਦਾ ਜਿਵੇਂ ਲੈਣ ਦਾ ਬਾਹ ਉਹ ਸਾਡੇ ਦੇ ਦਬਾਅ ਜ਼ਰੂਰ ਇਕੱਠੇ ਹੋ ਕੇ ਦਬਾਅ ਪਾਉਣ ਜ਼ਰੂਰ ਆਏ ਸੀਗੇ ਇਹ ਤਾਂ ਤਾਂ ਨਵਾਂਗੇ ਅਸੀਂ ਜੇ ਅਸੀਂ ਗਲਤ ਹੋਣਾ ਕੇ ਕਾਨੂੰਨੀ ਕਾਰਵਾਈ ਦੇ ਵਿੱਚ ਰਵਾਂਗੇ ਜੀ ਹੁਣ ਆਰਸੀ ਲੈਜਾ ਜਿਹੜਾ ਮੁੰਡਾ ਦਿੱਤਾ ਹੋਣਾ ਮੋਰ ਸਾਲ ਦਿੱਤਾ ਜਾਊਗਾ ਆਰਸੀ ਉਹਨਾਂ ਦੀ ਰੱਖ ਲਈਦੀ ਜਦੋਂ ਵੀ ਆਪਣਾ ਕਾਰਨ ਪੁੱਟ ਕੇ ਆਪਾਂ ਮੋਰਿਆਂ ਬਲ ਆ ਜਾਂਦੇ ਨੇ ਕਹਿ ਰਹੇ ਸੀ ਕਿ ਮਾਣਣਾ ਹੈ ਨਾ ਨੰਬਰ ਪਲੇਟਾਂ ਸਾਡੇ ਹੈਗੀਆਂ ਨੇ ਪਲਾਜਮ ਦੀਆਂ ਪਰ ਸਪੋਰਟੀ ਨੰਬਰ ਪਲੇਟਾਂ ਨਹੀਂ ਹੈਗੀਆਂ ਉਹ ਵੀ ਉਹਨਾਂ ਨੇ ਆਪਣੀਆਂ ਸਪੋਰਟੀ ਨੰਬਰ ਪਲੇਟਾਂ ਦਾ ਕੁਝ ਥੋੜਾ ਜਿਹਾ ਰੌਲਾ ਚੱਲਦਿਆ ਸੀ ਇਹ ਸਰਕੇ ਥੋੜਾ ਰੁਪਿਆ ਸੀਗਾ ਇਹਨਾਂ ਦਾ ਚਲੰਗ ਕਰੂੰਗਾ ਮੈਂ ਉਹਦੀ ਨੰਬਰ ਪਲੇਟਾਂ ਲੱਗੀਆਂ ਹੋਈਆਂ ਨੇ ਤੇ ਨੰਬਰ ਪਲੇਟਾਂ ਭਰਾਈਆਂ ਹੋਈਆਂ ਮੇਰੇ ਸਿੱਧ ਹੈਗੀ ਉਹਨਾਂ ਕੋਲ ਹਾਂਜੀ ਇਹਦਾ ਨੰਬਰ ਪਲੇਟਾਂ ਜੋ ਨੇ ਇੱਕਦਮ ਨਹੀਂ ਲੱਗਦੀਆਂ ਇਹਨਾਂ ਨੂੰ ਤਿੰਨ ਚਾਰ ਮਹੀਨੇ ਲੱਗ ਜਾਂਦਾ ਟਾਈਮ ਥੋੜਾ ਜਿਹਾ ਲੱਗ ਜਾਂਦਾ